ਸਤਾਰਾਂ ਲੀਟਰ ਦੁੱਧ ਹੈਗਾ, ਸਤਾਰਾਂ ਖਾਸਾ ਹੁੰਦਾ, ਘਟਾ ਲਾ ਕਿਲੋ ਦੋ ਕਿਲੋ।
ਹਾਂ ਜੀ, ਪੂਰਾ ਜੀ। ਮੈਂ ਕਹਿੰਦਾ ਇਹ ਸਤਾਰਾਂ ਲੀਟਰ ਪੂਰਾ ਹੈ ਜੀ, ਜਿੱਦਾਂ ਮਰਜ਼ੀ ਨਾ, ਮੈਂ ਕੋਈ ਲੋੜ ਹੀ ਨਹੀਂ ਜੀ, ਬਸ ਆਪ ਜਮਾਂ ਓਨਾ ਹੀ ਦੱਸਾਂਗੇ ਜਿੰਨਾ ਹੈਗਾ ਜੀ।
ਮਾਂ ਕਿਸੇ ਭਰਾ ਦਾ ਫੋਨ ਨਾ ਆ ਜੇ
ਨਾ ਮੈਂ ਕਿਹਾ ਬਿਲਕੁਲ ਅੱਜ ਤੱਕ ਕੋਈ ਲਾਂਭਾ ਆਇਆ ਜੀ ਜਿੰਨੀਆਂ ਵੀਡੀਓ ਪਈਆਂ?
ਵੀ ਬਾਈ ਹੁਣ ਮੈਨੂੰ ਚਬਾਉਂਦਾ ਨਹੀਂ।
ਨਾ ਜੀ ਨਾ, ਅੱਜ ਤੱਕ ਕਦੇ ਲਾਂਭਾ ਆਇਆ ਜੀ? ਨਹੀਂ ਤੇ ਨੀਲੀ ਰਾਵੀ 'ਚ ਸਿੰਗ ਮੋਟਾ ਹੁੰਦਾ, ਇਹਦਾ ਸਿੰਗ ਵੀ ਪਤਲਾ ਸਿੰਗ ਆ ਬਿਲਕੁਲ।
ਘੁਮਾ ਕੇ ਕੇ ਰੱਖਣਾ ਹੀ ਉਧਰ ਮੂੰਹ ਕਰਕੇ।
ਉਹਦੇ ਮੂੰਹ ਕਰਦੇ ਪਰਾਂ ਨੂੰ।
ਸਿੰਗ ਵੀ ਬਿਲਕੁਲ ਛੋਟਾ ਆ ਗਿਆ,
ਛੋਟਾ, ਪੂਰੇ ਅੱਠਾਂ ਮਹੀਨਿਆਂ ਦੀ ਗੱਭਣ ਆ ਜੀ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਸੀ ਅੱਠਾਂ ਮਹੀਨਿਆਂ ਵਾਲੀ ਦੀ, ਗਾੜੀ ਵੀਰ ਕਹਿੰਦੇ ਗਰਮੀ ਵਾਸਤੇ ਦੁੱਧ ਨੂੰ।
ਸਿੰਗ ਇਹਦਾ ਵੀ ਬਣਦਾ। ਠੀਕ ਹੈ ਜੀ।
ਬਹੁਤ ਛੋਟੇ ਸਿੰਗ ਦੀ ਆ ਝੋਟੀ। ਪਰ ਮੈਂ ਕਹਿੰਦਾ ਹੱਥ ਕੇ ਇਹਦੇ ਮੂੰਹ 'ਚ ਥਣ ਪਾ ਲਓ ਜੇ, ਲੈ ਲੈ ਮੂੰਹ ਪਾਈ ਜਾਓ ਜੇ ਥਣਾਂ, ਕੁਛ ਵੀ ਨਹੀਂ ਕਹਿੰਦੀ, ਚਾਹੇ ਮੂੰਹ ਮੈਂ ਮੂੰਹ 'ਚ ਫੜ ਲਾ ਥਣ।
ਸੁਭਾਅ ਦੀ ਕਿਵੇਂ ਹੱਥ ਮਾਰੀ ਮੜਾ ਜਾ ਜਮੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਫੇਰ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਇਸ ਘਰ ਦੇ ਵਿੱਚੋਂ ਕਾਫੀ ਵਾਰ ਵੀਡੀਓ ਬਣਾ ਚੁੱਕੇ ਹਾਂ। ਜੇ ਗੱਲ ਕਰ ਲਈਏ, ਹਰੇਕ ਗਾਹਕ ਦੇ ਮਤਲਬ ਦਾ ਪਸ਼ੂ ਹੁੰਦਾ ਬਾਈ ਕੋਲੇ। ਅੱਜ ਦੀ ਵੀਡੀਓ 'ਚ ਵੀ ਇਦਾਂ ਹੀ ਆ, ਗਿਆਰਾਂ ਪਸ਼ੂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਮੱਝਾਂ ਵੀ ਦਿਖਾਵਾਂਗੇ। ਜਿਵੇਂ ਆਹ ਮੱਝ ਖੜੀ ਆ, ਚੰਗਾ ਦੁੱਧ ਤਿਆਰੀ ਦਾ, ਤੇ ਅੱਠਾਂ ਮਹੀਨਿਆਂ ਦੀ ਗੱਭਣ ਵੀ ਮਿਲੂ, ਚਾਰਾਂ ਮਹੀਨਿਆਂ ਦੀ ਤੋਕੜ ਗੱਭਣ ਵੀ ਮਿਲੂ, ਤੇ ਛੋਟੀਆਂ ਪਾਰਲਰ ਵਾਲੀਆਂ ਝੋਟੀਆਂ ਵੀ ਮਿਲਣਗੀਆਂ ਜਿਨ੍ਹਾਂ ਦੇ ਟੀਕੇ ਬਾਈ ਕਹਿੰਦਾ ਲੱਗੇ ਹੋਏ ਨੇ, ਚੈੱਕ ਪਾਸ 'ਚ ਨਹੀਂ ਆਉਂਦੀਆਂ। ਤੇ ਇੱਕ ਮਿਲੂਗੀ ਆ ਗਿਰਲੈਂਡੋ ਬੱਛੀ, ਦੋ ਦੰਦ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਤੇ ਇੱਕ ਨਾਲ ਬੱਛੀ ਖੜੀ ਆ ਤਕਰੀਬਨ ਚਾਰਾਂ ਮਹੀਨਿਆਂ ਦੇ ਏੜ ਗੇੜ ਗੱਭਣ ਉਹ ਆ।
ਚੱਲ ਆਇਰ ਸ਼ਹਿਰ ਚ।
ਆ ਬਾਕੀ ਗੱਲਬਾਤ ਕਰਾਉਣਾ ਤੁਹਾਡੀ ਬਾਈ ਨਾਲ, ਡਿਟੇਲ ਕੱਲੀ ਕੱਲੀ ਦੀ ਸਾਰੀਆਂ ਦੀ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਠਾਕ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੱਲਦਾ ਕੰਮ ਲੋਟ?
ਚੱਲਦਾ ਜੀ, ਐਨ ਪੂਰਾ ਲੋਟ ਆ ਜੀ ਕੰਮ।
ਆ ਮੰਡੀ ਵਾਲਾ ਕੰਮ ਹੀ ਬਣਾ ਰਿਹਾ ਨਾ ਅੱਜ।
ਮੰਡੀ ਜੀ, ਪੂਰੀ ਮੰਡੀ ਲਾ ਦਿੰਦੇ ਆਪਾਂ ਤਾਂ ਜੀ ਜਦੋਂ।
ਜਿਵੇਂ ਜਿਵੇਂ ਬੰਦੇ ਕਹਿੰਦੇ ਨੇ ਵੀ ਯਾਰ ਇੰਨੇ ਥੋੜੇ ਥਾਂ 'ਚ ਪਸ਼ੂ ਨਹੀਂ ਖੜਦੇ ਹਨਾ, ਆਪਾਂ ਨੇ ਥੋੜੇ ਜਿਹੇ ਥਾਂ 'ਚ ਗਿਆਰਾਂ ਖੜਾਤੇ।
ਹਾਂ ਜੀ, ਗਿਆਰਾਂ ਖੜਾਤੇ ਜੀ, ਪਤਾ ਪੂਰੀ ਮੰਡੀ ਲਾਤੀ।
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਆ ਵੀ ਹਰੇਕ ਗਾਹਕ ਦਾ
ਹਾਂ ਜੀ, ਹਰ ਇੱਕ ਗਾਹਕ ਦਾ, ਕੋਈ ਵੀ ਗਾਹਕ ਨਾਰਾਜ਼ ਨਹੀਂ ਹੋਊਗਾ, ਤਾਜੀ ਵਾਲਾ ਵੀ, ਬਾਖੜ ਵਾਲਾ ਵੀ, ਅੱਠ ਮਹੀਨੇ ਵਾਲੀ ਗੱਭਣ ਵੀ, ਕੱਟੀਆਂ ਵਾਲਾ ਵੀ, ਬੱਛੀਆਂ ਵਾਲਾ ਵੀ, ਸਾਰੇ ਤਰ੍ਹਾਂ ਦਾ ਗਾਹਕ, ਕੋਈ ਗਾਹਕ ਨਾਰਾਜ਼ ਨਹੀਂ ਹੋਣ ਦਿਆਂਗੇ।
ਬੱਚੀਆਂ ਵਾਲਾ ਵੀ ਹੈ ਨਾ। ਹਾਂ,
ਸਾਰੇ ਤਰ੍ਹਾਂ ਦਾ ਗਾਹਕ ਜਿਹੜਾ ਮਰਜ਼ੀ ਫੋਨ ਕਰ ਲੈ।
ਸ਼ੁਰੂ ਇੱਥੋਂ ਕਰਦੀ ਹੈ ਫਿਰ ਆ ਵੱਡੀ ਮੈਂ ਤੋਂ।
ਸ਼ੁਰੂ ਇੱਥੋਂ ਕਰ ਲਓ, ਵੱਡੀ ਮੈਂ ਤੋਂ ਸ਼ੁਰੂ ਕਰ ਲਓ।
ਪਹਿਲਾਂ ਤਾਂ ਇਹਦਾ ਗੈਰੀ ਕੱਦ ਦਿਖਾ ਦੀ ਇੱਥੋਂ, ਪਹਿਲਾਂ ਇਹਦੇ ਕੱਦ ਦਾ ਆਈਡੀਆ ਕਰਾ ਦੇ।
ਕੱਦ ਪੂਰਾ ਜੀ,
ਕੱਦ ਵੀ ਫੁੱਲ ਡਬਲ ਆ।
ਦੁੱਧ ਵੀ ਯਾਰ ਕੱਦ ਵੀ ਫੁੱਲ ਆ ਜੀ ਇਹਦੇ।
ਆ ਜਾ ਲੱਭੂ, ਤੋਰ ਦੇ ਫਿਰ। ਯਾਨੀ ਵੀ ਹਰਿਆਣੇ ਦੇ ਗੱਗੜਪੁਰ ਪਿੰਡ ਵਾਲਾ ਲੱਭੂ ਪਹੁੰਚਿਆ ਹੋਇਆ ਅੱਜ ਮੱਝਾਂ ਤੋਰਨ ਵਾਸਤੇ। ਤੋਰ ਦੇ ਲੱਭੂ। ਏ ਸੂਆ ਕਿਹੜਾ ਜੀ ਇਹਦਾ?
ਸਪੈਸ਼ਲ ਬੁਲਾਇਆ ਜੀ ਇਹਨੂੰ ਅੱਜ। ਇਹਦਾ ਦੂਸਰਾ ਸੂਆ ਜੀ,
ਦੂਜਾ ਸੂਆ, ਨਾਲ ਬੱਚਾ ਕੱਟੀ ਐ, ਨਾਲ ਇਹਦੇ ਕੱਟੀ ਆ ਗਈ।
ਕੱਟੀ ਆ ਜੀ ਮਗਰ ਇਹਦੇ।
ਪੂਛ ਜਿਵੇਂ ਸੱਜਣ ਕਹਿੰਦੇ ਨੇ ਝਾਕੀਆਂ ਜਿਹੇ ਗੰਢੇ ਦੇ ਲੈ।
ਹਾਂ, ਗੰਢ ਦੇ ਲਓ ਜੀ, ਚਾਹੇ ਰੱਸੀ ਵਰਗੀ ਪੂਛ ਆ,
ਇੱਥੋਂ ਮਾਰਦੀ ਗਰੀ ਆਰਡਰ ਕੁਆਲਿਟੀ ਦੇ ਕੈਮਰਾ ਤੇ ਬਾਡੀ ਬੂਡੀ ਲੈ ਚੱਲ ਲੱਭੂ ਗੇਟ ਤੱਕ, ਉਧਰੋਂ ਘੁਮਾ ਲਿਆ। ਕੱਦ ਵੀ ਫੁੱਲ ਆ ਤੇ ਕੱਦ ਦੇ ਨਾਲ ਨਾਲ ਯਾਰ ਬਾਡੀ ਵੀ ਫੁੱਲ ਆ ਗਈ,
ਬਾਡੀ ਵੀ ਪੂਰੀ ਫੁੱਲ ਆ, ਥਣ ਲੇਬੇ ਦੀ ਵੀ ਐ ਪੂਰੀ ਚਵਾਈ ਐਡੀ ਪੋਲੀ ਆ, ਰੂਮ ਵਰਗੀ ਚਵਾਈ ਆ। ਐ ਛੋਟਾ ਜਿਹਾ ਬੱਚਾ, ਬੁੱਢਾ, ਜੋ ਮਰਜ਼ੀ ਜਿਹੜਾ ਮਰਜ਼ੀ ਚਵਾ ਲੈ ਚੋਦੇ ਜੀ ਇਹਨੂੰ।
ਲੈਗ ਸਕੋਰ ਦੀ ਵੀ ਮਜ਼ਬੂਤ ਫੁੱਲ ਆ। ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਚੰਗੇ ਪੈਸਿਆਂ ਦੀ ਤਾਂ ਇਹ ਤੋਕੜ ਗੱਭਣ ਵਿਕਣ ਵਾਲੀ ਹੈ, ਲੱਖ ਦੇ ਆਸੇ-ਪਾਸੇ ਤੋਕੜ ਗੱਭਣ ਵਿਕਣ ਵਾਲੀ ਆਈਟਮ ਆ।
ਹਾਂ ਜੀ, ਆਰਾਮ ਨਾਲ ਜੀ, ਉੱਪਰ ਵਿਕੂਗੀ ਜੀ, ਸਵਾ ਲੱਖ ਦੇ ਲਾਗੇ ਤਾਂ ਬਾਖੜ ਬਾਖੜ ਵਿਕ ਜੂਗੀ ਜੀ।
ਆ ਨਾਲ ਇਹਦੇ ਆ ਗਈ ਕੱਟੀ ਤੇ ਉਰਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ ਇੱਥੇ ਖੜੀ ਆ ਨਾੜਾਂ ਨੂੜਾਂ।
ਹਾਂ, ਨਸਾਂ ਦੇਖ ਰਹੇ ਚੱਡੇ ਦੇ, ਨਾੜਾਂ ਨੂੜਾਂ ਬਹੁਤ ਵਧੀਆ ਜੀ।
ਚਬਾਈ ਦੀ ਆ ਗਈ ਬਿਲਕੁਲ ਫੋਕੀ ਤੇ ਆਰਡਰ ਆ ਗਿਆ ਗਾਂ ਵਾਲੇ ਬੰਨਿਓ।
ਹਾਂਜੀ,
ਜਿਵੇਂ ਆਪਾਂ ਗੱਲ ਕਰ ਲਈਏ ਸੱਜਣੋ ਕੱਟ ਵਾਲਾ, ਇੱਕ ਪਲੱਸ ਪੁਆਇੰਟ ਇਹਦਾ ਇਹ ਹੋ ਗਿਆ ਵੀ ਇਹਦੇ ਨਾਲ ਕੱਟੀ ਆ, ਕੱਟੀ ਵੀ ਚੰਗੀ ਪਲੀ ਹੋਈ ਆ। ਇੱਕ ਤਾਂ ਆਪਾਂ ਕਹਿੰਦੇ ਨੇ ਮਰੀਅਲ ਜੀ ਕੱਟੀ ਆ, ਕੱਟੀ ਦਾ
ਕੰਜੀ ਚੰਗੀ ਹੈ ਜੀ, ਟੀਕੇ ਦੀ ਕੱਟੀ ਹੈ, ਟੀਕਾ ਆਪਣੇ ਕੋਲ ਪਿਆ ਹੋਇਆ ਇਹਦਾ। ਹਾਂਜੀ, ਟੀਕਾ ਕੱਟੀ ਦੇ ਨਾਲ ਹੀ ਦਿੱਤਾ ਉਹਨਾਂ ਨੇ।
ਟੀਕਾ ਵੀ ਬਾਈ ਕਹਿੰਦਾ ਪਿਆ। ਤੇ ਇੱਥੋਂ ਕਹਿ ਰਹੀ ਇਹਦਾ ਆਰਡਰ ਕੁਆਲਿਟੀ ਦਿਖਾ ਦੀ।
ਹਾਂਜੀ,
ਤੇ ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕਿੰਨੇ ਦਿਨ ਦਾ ਸੂਆ ਬਾਈ ਇਹਦਾ?
ਇਹਨੂੰ ਹੋ ਗਏ ਜੀ ਅੱਜ ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਜੀ।
ਦੁੱਧ ਹਾਜ਼ਰ ਕਿੰਨਾ?
ਦੁੱਧ ਇਸ ਟਾਈਮ ਪੂਰਾ ਪੱਕਾ ਸਤਾਰਾਂ ਲੀਟਰ ਹੈ ਜੀ।
ਸਤਾਰਾਂ ਲੀਟਰ ਦੁੱਧ ਹੈਗਾ।
ਹਾਂ ਜੀ, ਪੂਰਾ ਜੀ।
ਸਤਾਰਾਂ ਖਾਸਾ ਹੁੰਦਾ, ਘਟਾ ਲਾ ਕਿਲੋ ਦੋ ਕਿਲੋ।
ਮੈਂ ਕਹਿੰਦਾ ਇਹ ਸਤਾਰਾਂ ਲੀਟਰ ਪੂਰਾ ਹੈ ਜੀ, ਜਿੱਦਾਂ ਮਰਜ਼ੀ ਨਾ, ਮੈਂ ਕੋਈ ਲੋੜ ਹੀ ਨਹੀਂ ਜੀ, ਬਸ ਆਪ ਜਦੋਂ ਓਨਾ ਹੀ ਦੱਸਾਂਗੇ ਜਿੰਨਾ ਹੈਗਾ ਜੀ।
ਮਾਂ ਕਿਸੇ ਭਰਾ ਦਾ ਫੋਨ ਨਾ ਆ ਜੇ
ਨਾ ਮੈਂ ਕਿਹਾ ਬਿਲਕੁਲ ਅੱਜ ਤੱਕ ਕੋਈ ਲਾਂਭਾ ਆਇਆ ਜੀ ਜਿੰਨੀਆਂ ਵੀਡੀਓ ਪਈਆਂ?
ਵੀ ਬਾਈ ਹੁਣ ਮੈਨੂੰ ਚਬਾਉਂਦਾ ਨਹੀਂ।
ਨਾ ਜੀ ਨਾ, ਅੱਜ ਤੱਕ ਕਦੇ ਲਾਂਭਾ ਆਇਆ ਜੀ? ਦੇ ਲੋ ਬਾਖਣਾ ਵੇਚੀਆਂ ਆਪਾਂ ਵੱਡੀਆਂ ਝੋਟੀਆਂ, ਉਹਨਾਂ 'ਚ ਕਿਸੇ 'ਚ ਲਾਂਭਾ ਨਹੀਂ ਆਇਆ।
ਠੀਕ ਹੈ, ਸਤਾਰਾਂ ਲੀਟਰ ਮਰਵਾ ਦਾਂਗੇ, ਦੋ ਟਾਈਮ ਚਾਰ ਟਾਈਮ ਕੱਟੀ ਦੇਵਾਂਗੇ ਨਾਲੇ।
ਪੂਰਾ ਲੀਟਰ ਸਤਾਰਾਂ, ਦੋ ਟਾਈਮ ਚੋਲੇ ਜੀ, ਜਿਹੜਾ ਮਰਜ਼ੀ ਕੱਟੀ ਨਾਲ ਦੇਵਾਂਗੇ ਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਫਿਰ ਦੋ ਨੰਬਰ ਵਾਲੀ ਮੱਝ ਤੇ, ਇਹਦਾ ਸੂਆ ਕਿਹੜਾ?
ਇਹਦਾ ਤੀਸਰਾ ਸੂਆ ਸੂਈ ਹੋਈ ਹੈ,
ਤੋਰ ਖੋਲ ਕੇ ਲੱਭੂ। ਕਿੰਨੇ ਦਿਨ ਦਾ ਸੂਆ ਹੈ?
ਇਹਦਾ ਸੂਈ ਨੂੰ ਅਜੇ ਚੌਥਾ ਦਿਨ ਹੀ ਆ ਜੀ।
ਬੱਚਾ ਕੀ ਆ ਗਿਆ ਨਾਲ?
ਕੱਟਾ ਜੀ ਮਗਰ।
ਨਾਲ ਆ ਗਿਆ ਮੇਲ ਕਾਫ, ਉਹ ਦੋ ਨੰਬਰ ਤੇ ਖੜਾ ਹੈ।
ਹਾਂਜੀ, ਇਹਦਾ ਤਾਂ ਇੱਕੋ ਆ ਗੰਦ ਵੀ ਉਤਰੇ ਮਗਰੇ ਲੱਗਾ ਆ, ਨਵਾਈ ਧਵਾਈ ਨਹੀਂ ਤੇ ਇਹਦਾ ਜਮਾ ਗੰਦ ਨਾਲ ਨਿਬੜੀ ਪਈ ਆ, ਚੌਥਾ ਦਿਨ ਹੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਨੜੂਆ ਚੱਟ ਗਿਆ ਤਾਂ।
ਹਾਂ, ਕੱਦ ਇਹਦਾ ਆ ਗਿਆ ਜਿਵੇਂ ਆਪਾਂ ਕਹਿ ਲਈਏ ਬਾਈ ਦਰਮਿਆਨੀਆਂ ਮਈਆਂ 'ਚ, ਪਰ ਜਿਹੜੀ ਥੱਲੇ ਦੀ ਕੁਆਲਿਟੀ ਹੈ ਉਹ ਲਾਜਵਾਬ ਹੈ।
ਹਾਂਜੀ, ਥੱਲਾ ਦਾ ਕੋਈ ਅੰਦਰ ਲਾਜਵਾਬ ਪੂਰੀ ਹੈ ਜੀ, ਥੱਲਾ ਦਾ ਪੂਰਾ ਹੈ।
ਥਣ ਵੀ ਥਣ ਵੀ ਕੱਲਾ ਕੱਲਾ ਲੱਗਿਆ।
ਥਣ ਵੀ ਯਾਰ ਚਵਾਈ ਵੀ ਬਹੁਤ ਪੋਲੀ ਹੈ ਜੀ।
ਤੇ ਬਾਕੀ ਝੋਟੀ ਆਪਾਂ ਜਿਵੇਂ ਕਹਿੰਦੇ ਨੇ ਆਪਣੇ ਸੱਜਣ ਵੀ ਗੁੱਦ ਵਾਲੀ ਝੋਟੀ ਚਾਹੀਦੀ ਆ ਬਾਈ, ਹਨਾ?
ਹਾਂ ਜੀ, ਪੂਰੀ ਰਾਜੀ ਹੈ ਜੀ ਝੋਟੀ, ਪੂਰੀ ਰਾਜੀ ਹੈ ਝੋਟੀ।
ਹਾਂ, ਸਮੀ ਪਲੀ ਚੰਗੀ ਆ, ਸਿੰਘ ਸਿੰਘ ਖੁੱਲਾ ਜ਼ਰੂਰ, ਪਰ ਬਾਡੀ ਵਾਲੇ ਪੱਖ ਤੋਂ ਝੋਟੀ ਐਨ ਆ ਗਈ, ਆਪਾਂ ਕਹਿ ਸਕਦੇ ਆ ਵੀ ਪੂਰੀ ਗੁੰਦੀ ਪਈ ਆ।
ਸਿੰਘ ਜ਼ਰੂਰ ਖੁੱਲਾ ਹੀ, ਬਾਕੀ ਇਹਦੇ ਪੂਰੀ ਪੂਰੀ ਗੁੰਦੀ ਪਈ ਹੈ ਜੀ। ਹਨਾ, ਦੁੱਧ ਇਸ ਟਾਈਮ ਚੌਦਾਂ ਜੀ, ਪੰਜਾਂ ਦਿਨਾਂ ਦੀ ਥੱਲੇ ਚੌਦਾਂ ਪੂਰਾ ਜੀ ਦੁੱਧ।
ਕਿੰਨਾ ਦੁੱਧ ਹਾਜ਼ਰ ਹੋਊਗਾ ਬਾਈ ਹੁਣ ਪੰਜਾਂ ਦਿਨਾਂ ਦੀ ਥੱਲੇ? ਹੈਗਾ ਚੌਦਾਂ।
ਹਾਂ ਜੀ, ਪੂਰਾ ਜੀ।
ਮੈਂ ਬਾਰ-ਬਾਰ ਤਾਂ ਪੁੱਛਦਾ ਹੁੰਨਾ ਵੀ ਕਈ ਵਾਰੀ ਗਰਾਰੀ ਅੜ ਜਾਂਦੀ ਐ
ਨਹੀਂ ਨਹੀਂ, ਆਪਾਂ ਆਪਾਂ ਨਾ ਹੀ ਗਰਾਰੀ ਆਪਾਂ ਤਾਂ ਜੀ, ਆਪਾਂ ਜੇ ਅੱਜ ਤੱਕ ਇੰਨੀਆਂ ਵੀਡੀਓ ਪਾਤੀਆਂ, ਜੇ ਕਦੀ ਅੱਜ ਤੱਕ ਕਦੀ ਨੇ ਕਿਸੇ ਨੇ ਕਮੈਂਟ ਕੀਤਾ ਹੋਵੇ ਵੀ ਹਾਂ ਦੁੱਧ ਘੱਟ ਮਿਲਿਆ ਜਾਂ ਸਾਨੂੰ ਲਾਂਭਾ ਮਿਲਿਆ ਹੋਵੇ ਦੁੱਧ ਤੋਂ, ਕਦੇ ਵੀ ਨਹੀਂ ਅੱਜ ਤੱਕ ਇਹੋ ਜਿਹਾ ਕੰਮ ਕਦੇ ਕਰਿਆ।
ਤੇ ਆ ਗਈ। ਹਾਂ, ਇੱਥੋਂ ਦਿਖਾ ਗੈਰੀ ਆਰਡਰ, ਨਾਲੇ ਪੂੰਜੜ ਵੀ ਦਿਖਾ ਦੇ। ਜੈਡ ਬਲੈਕ ਹੀ ਆ, ਜਿਹੜੇ ਭਰਾ ਸ਼ਕੀਨ ਹੁੰਦੇ ਨੇ ਵੀ ਜੈਡ ਬਲੈਕ ਲੈਣੀ ਆ।
ਬਿਲਕੁਲ ਜੈਡ ਬਲੈਕ ਹੈ ਜੀ।
ਆਰਡਰ ਤੇ ਕਿਹੜਾ ਹੋਰ ਮਾਰਦੇ।
ਹਾਂਜੀ,
ਕੱਦ ਆ ਗਿਆ ਦਰਮਿਆਨਾ ਤੇ ਚਮੜਾ ਆ ਗਿਆ ਬਿਲਕੁਲ ਪਤਲਾ, ਕਿਵੇਂ ਬਲ ਬਲ ਪੈਂਦੇ ਨੇ, ਬਰੀਕ ਚਮੜਾ ਆ ਗਿਆ।
ਬਿਲਕੁਲ ਪਤਲਾ ਵਾਲਾ ਖਾਂਦੀ ਹੈ ਜੀ ਪਿੰਡੇ ਜੰਮੀ, ਬਰੀਕ ਚਮੜੇ ਦੀ ਹੈ।
ਪੀਕ ਲੈਵਲ ਤੇ ਕਿੰਨਾ ਦੁੱਧ ਕਰ ਦੂਗੀ?
ਦੁੱਧ ਕਰਨਾ ਚਾਹੀਦਾ ਇਹਨੂੰ ਸਤਾਰਾਂ ਦੇ ਵਿੱਚ ਤਾਂ ਦੁੱਧ ਕਰਨਾ ਚਾਹੀਦਾ ਇਹਨੂੰ।
ਵੀ ਚੌਦਾਂ ਤਾਂ ਅੱਜ ਹਾਜ਼ਰ ਹੈ।
ਚੌਦਾਂ ਤਾਂ ਹੈਗਾ ਜੀ, ਫਿਰ ਸਤਾਰਾਂ ਦਾ ਕਰਨਾ ਮਾਮੂਲੀ ਗੱਲ ਆ, ਉਹ ਕੜਕੁੜ ਚੱਲ ਕੇ ਨਾ।
ਹਾਂਜੀ
ਹਜੇ ਤਾਂ ਬਿਲਕੁਲ ਕੱਚਾ ਹੀ, ਬਿਲਕੁਲ ਦੁੱਧ ਕੱਚਾ ਆ ਜਾਏਗਾ।
ਹਾਂ, ਬਰੀਡਿੰਗ ਦੇ ਮਾਮਲੇ 'ਚ ਬੈਸਟ ਮੱਝਾਂ ਨਹੀਂ ਇਹ।
ਬੈਸਟ ਬੈਸਟ ਹੈ ਜੀ ਪੂਰੀ।
ਤੇ ਹੁਣ ਤੋਰ ਦੇ ਤਿੰਨ ਨੰਬਰ ਵਾਲੀ ਇਹਦੇ ਨਾਲ ਕੱਟੀ ਆ ਨਾ, ਕੱਟੀ ਬਹੁਤ ਕੰਮ ਦੀ ਇਹਦੇ ਨਾਲ, ਕੱਟੀ ਤੇ ਮਾਰ ਗਿਆ ਰੀ ਕੈਮਰਾ ਓਏ।
ਹਾਂਜੀ, ਇਹਦੇ ਨਾਲ ਕੱਟੀ ਹੈ ਜੀ। ਕੱਟੀ ਬਹੁਤ ਸਿਰੇ ਦੀ ਹੈ ਜੀ ਕੱਟੀ। ਕੱਟੀ ਪਿੱਠ ਪੂੜਾ ਬਹੁਤ ਚੰਗਾ ਜੀ ਕੱਟੀ ਦਾ।
ਹਾਂ, ਕੱਟੀ ਇੱਥੋਂ ਇੱਥੋਂ ਝੋਟੀ ਦੀ ਫੇਸ ਕੁਆਲਿਟੀ ਤੇ ਮਾਰਦੇ, ਸਿੰਘ ਵੀ ਗੋਲ ਆ, ਖੱਡੇ ਵਾਲਾ ਰੀਜਨਲ ਹੈ।
ਹਾਂਜੀ, ਅਜੇ ਛੇ ਦੰਦ ਆ ਜੀ ਮੂੰਹ ਤੋਂ, ਇਹ ਛੇ ਦੰਦ ਆ ਜੀ ਮੂੰਹ ਤੋਂ, ਜਿਹੜਾ ਮਰਜ਼ੀ ਗਰੰਟੀ ਦੇ ਆ ਜੀ, ਛੇ ਦੰਦ।
ਛੇ ਦੰਦ। ਸੂਆ ਕਿਹੜਾ ਜੀ?
ਪਹਿਲਾ ਸੂਆ ਜੀ, ਪਹਿਲਾ ਸੂਆ ਜੀ, ਛੇ ਦੰਦ ਆ ਮੂੰਹ ਤੋਂ।
ਪਹਿਲਾ ਸੂਆ। ਆ ਥਣ ਦਾ ਸਾਈਜ਼ ਦੱਸਦਾ ਹਨਾ।
ਹਾਂਜੀ ਹਾਂਜੀ, ਬਾਡੀ ਵਾਲੇ ਪਾਸੇ ਐ ਲੱਗਦੀ ਜਿਵੇਂ ਵੀ ਦੂਸਰਾ ਸੂਆ, ਬਾਕੀ ਹੈ ਪਹਿਲੇ ਸੂਆ ਜੀ।
ਤੇ ਬਾਡੀ ਬੂਡੀ ਵਾਲੇ ਪੱਖ ਤੋਂ ਇਹ ਵੀ ਸ਼ਕੀਨ ਆ ਪੂਰੀ। ਕੱਦ ਵਿੱਡ ਵੀ ਬਹੁਤ ਆ ਗਿਆ ਨਾ।
ਕੱਦ ਵੇਟ ਵੀ ਫੁੱਲ ਆ ਜੀ। ਇਹ ਬੱਚੇ ਦਾ ਕਰੂਗੀ ਥੋੜਾ ਜਿਹਾ ਜ਼ਿਆਦਾ।
ਕਿੰਨੇ ਦਿਨ ਦਾ ਸੂਆ ਹੋ ਗਿਆ? ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਬਾਈ?
ਅੱਜ ਇਹਨੂੰ ਹੋ ਗਏ ਜੀ, ਮੈਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਦਿਨਾਂ ਦੀ ਸੂਈ ਆ, ਨਾਲ ਆ ਗਈ ਕੱਟੀ, ਸੂਆ ਪਹਿਲਾ, ਦੰਦ ਜ਼ਰੂਰ ਛੇ ਆ ਗਈ ਹੈ ਨਾ।
ਛੇ ਦੰਦ ਹੈ ਜੀ ਮੂੰਹ ਤੋਂ।
ਹਾਂ, ਦੰਦਾਂ 'ਚ ਆ ਗਈ ਛੇ ਦੰਦ ਤੇ ਥੋੜਾ ਜਿਹਾ ਡਰਦੀ ਆ ਜਿਵੇਂ ਆਪਾਂ ਗੱਲ ਕਰ ਲਈਏ।
ਹਾਂ, ਡਰਦੀ ਵੀ ਕੋਈ ਬੱਚੇ ਦਾ ਬਹੁਤ ਕਰਦੀ ਹੈ ਜੀ, ਨਹੀਂ ਤਾਂ ਪਹਿਲਾਂ ਨਾ ਬੱਚੇ ਦਾ ਇੰਨਾ ਕਰਦੀ ਹੈ, ਬਹੁਤ ਬਹੁਤ ਜ਼ਿਆਦਾ ਕਰਦੀ ਬੱਚੇ ਦਾ।
ਠੀਕ ਹੈ ਗੱਲ। ਹਾਂ, ਬੱਚੇ ਦਾ ਜ਼ਰੂਰ ਕਰਦੀ ਆ, ਪਰ ਆਰਡਰ ਕੁਆਲਿਟੀ ਸੋਹਣੀ ਰੱਖਦੀ ਆ।
ਹਾਂਜੀ, ਆਰਡਰ ਕੁਆਲਿਟੀ ਬਹੁਤ ਟੌਪ ਦੀ ਹੈ ਜੀ।
ਇੱਥੋਂ ਦਿਖਾ ਦੇ ਜੀ, ਆਰਡਰ ਰੱਖੂਗਾ ਐਨ ਫਿਕਸ ਕਹਿ ਲਈਏ ਆਪਾਂ, ਫਸ ਮਾਰ ਜੂਗਾ।
ਹਾਂਜੀ,
ਥਣ ਵੀ ਕੱਲਾ ਕੱਲਾ ਰੱਖੂ ਤੇ ਰੱਖੂ ਜੋਸ਼ ਵਾਲਾ ਪੂਰਾ। ਤੇ ਬਾਡੀ ਵਾਲੇ ਪੱਖ ਤੋਂ ਗੱਲ ਕਰ ਲਈਏ, ਆ ਗਈ ਬਿਲਕੁਲ ਜਮੀ ਆਪਾਂ ਕਹਿ ਦੇਣਾ ਨਵੀਂ ਝੋਟੀ ਆ ਗਈ ਜਮਾ।
ਨਵੀਂ ਬਿਲਕੁਲ ਨਹੀਂ ਹੈ ਜੇ, ਕੱਦ ਹੋਰ ਵਧੂਗਾ ਝੋਟੀ ਦਾ।
ਕਿੰਨਾ ਦੁੱਧ ਦੱਸਿਆ ਹੁਣ ਬਾਈ?
ਦੁੱਧ ਇਸ ਟਾਈਮ ਇਹਦੇ ਥੱਲੇ ਤੇਰਾਂ ਜੀ, ਪੱਕਾ ਪੂਰਾ ਤੇਰਾਂ ਕਿਲੋ ਹਾਜ਼ਰ ਜੀ।
ਤੇਰਾਂ ਕਿਲੋ ਹਾਜ਼ਰ, ਬਾਰਾਂ ਤੇਰਾਂ ਦਿਨ ਦਾ ਸੂਆ, ਨਾਲ ਕੱਟੀ।
ਹਾਂ ਜੀ, ਤੇਰਾਂ ਕਿਲੋ ਪੂਰਾ, ਜਿਸ ਤਰ੍ਹਾਂ ਮਰਜ਼ੀ ਕੋਈ ਠੰਡਾ ਜੋਖੀ ਜਾਵੇ।
ਹਾਂ, ਪਲੱਸ ਪਲੱਸ ਪੁਆਇੰਟ ਆ ਗਿਆ ਜਿਹੜਾ ਨਾਲ ਕੱਟੀ ਆ ਗਈ।
ਕੱਟੀ ਆ ਵੀ, ਕੱਟੀ ਆ ਜੀ, ਕੱਟੀ ਵੀ ਪੂਰੇ ਟੌਪ ਦੀ ਹੈ ਜੀ।
ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਕੈਮਰਾ, ਇਹਦੇ ਨਾਲ ਵੀ ਬੱਚਾ ਚਾਰ ਵਾਲੀ ਨਾਲ
ਇਹਦੇ ਨਾਲ ਵੀ ਬੱਚਾ ਜੀ, ਗੱਭਣ ਹੈਗੀ, ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਕੱਟੀ ਮਗਰ ਆ ਜੀ, ਨਾਲ ਕੱਟੀ ਆ ਜੀ।
ਆ। ਬੱਚਾ ਦਿਖਾਈ ਕੀ ਆ ਨਾਲ? ਅੱਛਾ, ਨਾਲ ਕੱਟੀ ਆ ਇਹਦੇ ਵੀ।
ਨੀਲੀ ਰਾਵੀ ਚ ਝੋਟੀ, ਨੀਲੀ ਰਾਵੀ ਦੇ ਬਹੁਤ ਗਾਹਕਾਂ ਦਾ ਫੋਨ ਆਇਆ ਮੈਨੂੰ, ਬਹੁਤ ਜ਼ਿਆਦਾ ਵੀਰਾਂ ਦਾ ਵੀ ਨੀਲੀ।
ਆ ਅੱਖਾਂ 'ਚ ਵੀ ਇਹਦੇ ਨਾਲ ਸੱਜਣੋਂ ਜਵਾਬ ਹੈਗੇ ਨੇ।
ਹਾਂ ਜੀ, ਦੋਵੇਂ ਪਾਸੇ ਜੀ, ਦੋਵੇਂ ਪਾਸੇ ਲੀਲਾ ਲੀਲੇ ਹਾਂ ਜੀ, ਦੋਵੇਂ ਪਾਸੇ ਜਵਾਬ ਹੈਗੇ ਜੀ, ਪੈਰਾਂ ਦੇ ਚਾਰਾਂ ਦੇ ਨਿਸ਼ਾਨ ਆ ਜੀ।
ਇਧਰਲੇ ਬੰਨੇ ਵੀ ਨੀਲਾ ਹੈਗਾ ਡੈਲ ਵਿੱਚੋਂ, ਤੇ ਇੱਧਰ ਪੈਰਾਂ ਤੇ ਵੀ, ਪੂਛ ਤੇ ਵੀ। ਇਹਦਾ ਸੂਆ ਕਿਹੜਾ ਜੀ?
ਇਹ ਪਹਿਲੇ ਸੂਏ ਆ ਜੀ, ਦੰਦਾਂ ਛੇ, ਹਾਂ ਜੀ, ਛੇ ਦੰਦ ਆ ਮੂੰਹ ਤੋਂ।
ਸਿੰਘ ਵੀ ਬੰਦ ਆ ਗਿਆ ਜਮਾ, ਦੰਦਾਂ 'ਚ ਛੇ ਦੰਦ, ਸੂਆ ਪਹਿਲਾ, ਥੱਲੇ ਦੀ ਬਿਲਕੁਲ ਕਸਿਆਰ,
ਹਾਂ ਜੀ, ਇਹ ਪੂਰੀ ਇਕਸਾਰ ਆ ਜੀ।
ਨਾਲ ਕੱਟੀ। ਗੱਭਣ ਕਿੰਨੇ ਟਾਈਮ ਦੀ ਆ ਜੀ?
ਗੱਭਣ ਸਾਢੇ ਚਾਰ ਮਹੀਨਿਆਂ ਦੀ, ਦੁੱਧ ਛੇ ਲੀਟਰ ਆ ਜੀ, ਇੱਕੋ ਟਾਈਮ ਹੀ ਦਿੰਦੀ ਹੈ ਛੇ ਲੀਟਰ ਦੁੱਧ ਆ।
ਦੁੱਧ ਕਿੰਨਾ ਹੋਣਾ?
ਆਪਣੇ ਕੋਲ ਆ ਕੇ ਨਾ ਉਪਰਾ ਕਰਕੇ ਥੋੜਾ ਜਿਹਾ, ਪਹਿਲਾਂ ਤਾਂ ਦੋਏ ਟਾਈਮ ਦਿੰਦੀ ਸੀ ਚਾਰ ਚਾਰ ਕਿਲੋ ਨਾ ਬੱਚੇ ਤੇ ਹੀ।
ਹਾਂਜੀ, ਟੀਕੇ ਤੇ ਆ ਕਿ ਬੱਚੇ ਤੇ ਆ? ਬਾਡੀ ਵਾਲੇ ਪੱਖ ਤੋਂ ਬਹੁਤ ਸ਼ਾਨਦਾਰ ਆ ਗਈ।
ਬਾਡੀ ਵਾਲੇ ਪਾਸੇ ਤੋਂ ਵੀ, ਸਾਰੇ ਪਾਸੇ ਤੋਂ ਝੋਟੀ, ਸਿੰਗਾਂ ਵਾਲੇ ਪਾਸੇ ਤੋਂ ਨਵਾਂਪਨ ਝੋਟੀ ਦੇ ਵਿੱਚ ਆ ਜੇ, ਨਵੀਂ ਝੋਟੀ ਬਿਲਕੁਲ, ਸ਼ਕੀਨ ਵੀ ਫੁੱਲ ਆ ਜੀ।
ਠੀਕ ਹੈ, ਬਾ ਆਪਾਂ ਕਹਿ ਸਕਦੇ ਹਾਂ ਵੀ ਸ਼ਕੀਨ ਵੀ ਫੁੱਲ ਆ ਗਏ।
ਨਹੀਂ ਤਾਂ ਲੀਲੀ ਰਾਵੀ 'ਚ ਸਿੰਗ ਮੋਟਾ ਹੁੰਦਾ, ਇਹਦਾ ਸਿੰਗ ਵੀ ਪਤਲਾ ਸਿੰਗ ਆ ਬਿਲਕੁਲ, ਉਹਦੇ ਮੂੰਹ ਕਰਦੇ ਪਰਾਂ ਨੂੰ,
ਘੁਮਾ ਕੇ ਕਿਹੜਾ ਖੜਾਈ ਉਧਰ ਮੂੰਹ ਕਰਕੇ। ਸਿੰਗ ਵੀ ਬਿਲਕੁਲ ਛੋਟਾ ਆ ਗਿਆ, ਬੰਦ ਸਿੰਗ, ਬਾਡੀ ਵਾਲੇ ਪੱਖ ਤੋਂ ਵੀ ਸ਼ਕੀਨ ਆ ਗਈ, ਨਾਲ ਵੀ ਕੱਟੀ ਆ ਤੇ ਜਵਾਬ ਦੋਏ ਅੱਖਾਂ 'ਚ ਨੇ ਲਿਆ, ਕੋਈ ਗੱਲ ਨਹੀਂ।
ਛੋਟਾ ਔਰ ਪਤਲਾ ਸਿੰਗ ਆ ਜੀ ਦੇਖੋ। ਹਾਂ
ਆ ਗਈ ਬਿਲਕੁਲ ਨਵੇਂ ਹਾਣ ਦੇ ਵਿੱਚ ਝੋਟੀ।
ਹਾਂਜੀ,
ਦੁੱਧ ਬਾਈ ਕਹਿੰਦਾ ਛੇ ਕਿਲੋ ਆਪਣੇ ਕੋਲੇ ਉੱਪਰਾ ਕਰ ਗਈ, ਇੱਕੋ ਟਾਈਮ ਮਿਲਦੀ ਆ, ਸਾਢੇ ਚਾਰਾਂ ਮਹੀਨਿਆਂ ਦੀ ਆ ਗਈ ਗੱਭਣਾ। ਇਹ ਆ ਗਈ
ਇਹਦਾ ਬਾਖੜ ਡੰਗਰ ਆ ਜੀ, ਬਾਖੜ ਡੰਗਰ ਆ ਕੇ ਕਰਦਾ ਹੀ ਆ ਇੱਕ ਵਾਰੀ ਤਾਂ।
ਇਹ ਆ ਗਈ ਚਾਰ ਨੰਬਰ ਤੇ। ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਚੱਲਿਓ।
ਹਾਂਜੀ, ਨੰਬਰ ਮੁਤਾਬਕ ਜਿਸ ਤਰ੍ਹਾਂ ਵੀ ਫੋਨ ਕਰਕੇ ਦੱਸ ਦਿਓ।
ਤੇ ਏਦੂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਫਿਰ ਅੱਠਾਂ ਮਹੀਨਿਆਂ ਦੀ ਗੱਭਣ,
ਅੱਠਾਂ ਮਹੀਨਿਆਂ ਦੀ, ਪੂਰੇ ਅੱਠਾਂ ਮਹੀਨਿਆਂ ਦੀ ਗੱਭਣ ਆ ਜੀ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਸੀ ਅੱਠਾਂ ਮਹੀਨਿਆਂ ਵਾਲੀ ਦੀ, ਗਾੜੀ ਵੀਰ ਕਹਿੰਦੇ ਗਰਮੀ ਵਾਸਤੇ ਦੁੱਧ ਨੂੰ, ਬਹੁਤ ਛੋਟੇ ਸਿੰਗ ਦੀ ਆ ਝੋਟੀ।
ਸਿੰਘ ਇਹਦਾ ਵੀ ਬੰਦ ਆ। ਠੀਕ ਹੈ ਜੀ,
ਤੇ ਹਾਂ, ਪਹਿਲਾ ਸੂਆ, ਹੁਣ ਦੂਸਰੇ ਸੂਏ ਵਾਸਤੇ ਗੱਭਣ ਆ ਜੀ।
ਆ ਸਿੰਘ ਇਹਦਾ ਵੀ ਬੰਦ ਆ ਗਿਆ ਨਾ। ਆ ਹਾਈਟ ਆ ਗਈ ਮੀਡੀਅਮ, ਹਾਈਟ ਆ ਗਈ ਮੀਡੀਅਮ, ਪਰ ਬਾਡੀ ਦੀ ਚੜਾਈ ਆ ਗਈ।
ਤਾਰ ਤਾਰਨਾ ਸ਼ੁਰੂ ਕਰ ਦਿੱਤਾ ਝੋਟੀ ਨੇ, ਮੀਡੀਅਮ ਕਰ ਦਿੱਤਾ, ਬਾਡੀ 'ਚ ਪੂਰੀ ਚੜਾਈ, ਪੂਰੀ ਰਾਜੀ ਹੈ ਝੋਟੀ, ਸੰਭੀ ਪਲੀ ਆ ਪੂਰੀ।
ਆ ਸਮੀ ਪਲੀ ਆ, ਕਿਉਂਕਿ ਇਹ ਚੀਜ਼ਾਂ ਲੁਕਣ ਵਾਲੀਆਂ ਨਹੀਂ ਹੈਗੀਆਂ ਜਿਹੜੀਆਂ ਤੁਹਾਨੂੰ ਸਾਹਮਣੇ ਕੈਮਰੇ 'ਚ ਆਪਾਂ ਦਿਖਾ ਰਹੇ ਹਾਂ। ਆ ਉਹ ਚੀਜ਼ ਹੁੰਦੀ ਆ ਵੀ ਓਲਾ ਨਹੀਂ ਹੋ ਸਕਦੇ ਚੀਜ਼ ਦਾ।
ਹਾਂਜੀ ਹਾਂਜੀ, ਇਹ ਤਾਂ ਜਾਨ ਚ ਨਾ, ਇਹ ਚ ਰੋਲਾ ਨਹੀਂ ਕੋਈ ਵੀ, ਆਪਾਂ ਰੀਜਨਲ ਚੀਜ਼ ਹੈ ਬਿਲਕੁਲ।
ਨਾ ਕੋਈ।
ਆ ਇੱਥੋਂ ਫੇਸ ਤੇ ਮਾਰਦੀ ਕਰੀ, ਸਿੰਗ ਸੁੰਗ ਤੇ ਇੱਥੋਂ ਥਣ ਦੀ ਕੁਆਲਿਟੀ ਦਿਖਾ ਦੇ। ਥੱਲੇ ਕਿੰਨਾ ਕੁ ਟਾਈਮ ਕੱਢੂ? ਦੋ ਮਹੀਨੇ।
ਹਾਂ, ਦੋ ਮਹੀਨਿਆਂ ਦੀ ਕੱਚੀ ਹੈ ਜੀ ਅਜੇ, ਅੱਠ ਮਹੀਨੇ ਦੀ, ਪੂਰੇ ਅੱਠ ਮਹੀਨਿਆਂ ਦੀ ਹੈ ਜੀ।
ਦੁੱਧ ਕਿੰਨਾ ਕੁ ਦੱਸਿਆ ਜੀ ਇਹਦਾ?
ਦੁੱਧ ਪਿੱਛੇ ਪਹਿਲੇ ਸੂਏ ਦਾ ਉਹਨਾਂ ਨੇ ਕਿਹਾ ਵੀ ਚੌਦਾਂ ਲੀਟਰ ਦੁੱਧ ਪਾਇਆ ਪਹਿਲਾਂ ਨੇ।
ਆ ਲੈ ਚੱਲ ਬਾਈ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਚੌਦਾਂ ਕਿਲੋ ਦਾ ਦੱਸਿਆ। ਚਲੋ ਗਰਮੀ ਦੇ ਹਿਸਾਬ ਨਾਲ ਜੇ ਚੌਦਾਂ ਪੰਦਰਾਂ ਵੀ ਝੋਟੀ ਪਾਉਂਦੀ ਆ।
ਹਾਂ ਜੀ, ਬਿਲਕੁਲ ਜੈਡ ਬਲੈਕ ਆ ਜੀ।
ਆ ਪੂੰਜੜ ਤੱਕ ਜੈਡ ਬਲੈਕ ਆ, ਥੱਲੇ ਦੀ ਬਿਲਕੁਲ ਕਸਿਆਰ ਆ, ਇੱਥੋਂ ਦਿਖਾ ਦੇ, ਸਾਈਡ ਸੱਪਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ, ਪੂੰਜੜ ਤੱਕ ਜੈਡ ਬਲੈਕ ਹੈ। ਹਾਂ ਜੀ, ਇਹ ਦਿਖਾ ਦੋ ਐ ਇੱਕ ਸਾਰ ਨਾ ਜੀ ਨਾ, ਬਿਲਕੁਲ ਸਾਫ ਸੁਥਰੀ ਹੈ, ਤਾਰਨਾ ਸ਼ੁਰੂ ਕਰਤਾ ਦੁੱਧ, ਬਿਲਕੁਲ ਕਾਲੀ ਹੈ।
ਇਹ ਆ ਗਈ ਪੰਜ ਨੰਬਰ ਤੇ।
ਪੰਜਵੇਂ ਨੰਬਰ ਤੇ ਜੀ ਗਰਲੈਂਡੋ ਵੀ ਪੂਰੀ ਸ਼ਕੀਨ ਬੱਚੀ ਹੈ ਪੂਰੀ।
ਤੇ ਹੁਣ ਤੁਹਾਨੂੰ ਆਪਾਂ ਗਿਰਲੈਂਡੋ ਦਿਖਾ ਦਾਂਗੇ ਇੱਕ। ਦੰਦਾਂ 'ਚ ਕਿਵੇਂ ਬਾਈ?
ਦੰਦਾਂ 'ਚ ਦੋ ਦੰਦ ਆ ਜੀ।
ਕੱਦ ਬਹੁਤ ਆ ਹਨਾ।
ਕੱਦ ਬਹੁਤ ਜ਼ਿਆਦਾ ਜੀ, ਕੱਦ ਤਾਂ ਦੇਖੋ, ਆਹ ਦੇਖੋ। ਅਰ ਮੈਂ ਕਹਿੰਦਾ ਹੱਥ ਕੇ ਇਹਦੇ ਮੂੰਹ 'ਚ ਥਣ ਪਾ ਲਓ ਜੀ, ਲੈ ਲੈ ਮੂੰਹ ਪਾਈ ਜਾਓ ਜੇ ਥਣਾ, ਕੁਛ ਵੀ ਨਹੀਂ ਕਹਿੰਦੀ।
ਸੁਭਾਅ ਦੀ ਕਿਵੇਂ? ਹੱਥ ਮਾਰੀ ਮੜਾ ਜਾ
ਚਾਹੇ ਮੂੰਹ ਮੈਂ ਮੂੰਹ 'ਚ ਫੜ ਲਾ ਥਣ, ਮੂੰਹ 'ਚ ਪਾ ਲਾ ਥਣ, ਲੈ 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 ਮੂੰਹ 'ਚ ਪਾ ਲਾ ਥਣ, ਮੂੰਹ 'ਚ ਪਾ ਲਾ ਥਣ, ਮੂੰਹ 'ਚ ਵੀ ਨਹੀਂ ਕੁਛ, ਮੂੰਹ 'ਚ ਪਾ ਲਾ ਥਣ ਬੱਚੇ ਵਾਂਗੂ ਨਾ ਜਾ ਮਤ ਬੱਲੇ ਨਹੀਂ, ਮੂੰਹ 'ਚ ਥਣ ਪਾ ਲਾ ਚਾਹੇ, ਕੁਛ ਵੀ ਨਹੀਂ ਕਹਿੰਦੀ ਮੈਂ ਨਾ, ਦੋ ਦੰਦ ਆ ਜੀ ਮੂੰਹ ਤੋਂ।
ਜਮੀ। ਮੇਰੇ ਵਰਗੇ ਨਹੀਂ ਨਹੀਂ ਮੇਰੇ ਮੇਰੇ ਵਰਗੇ ਨੂੰ ਤਾਂ ਨਹੀਂ ਮਾਰਦੀ ਮਾਰਦੀ ਹੈ। ਲੈ ਜਿਵੇਂ ਮਰਜੀ ਬਾਈ ਕਹਿੰਦਾ ਜਿਵੇਂ ਮਰਜੀ ਹੱਥ ਮਾਰੀ ਜਾਓ, ਉਹ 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 ਸੀਨ ਨਹੀਂ ਹੈਗਾ ਇਹਦਾ। ਤੋਰ ਬਾਈ ਖੋਲ ਕੇ। ਦੰਦਾਂ 'ਚ ਦੋ ਦੰਦ ਪਿਓਰ।
ਹਾਂਜੀ, ਪਿਓਰ।
ਟਾਈਮ ਕਿੰਨਾ ਕੱਢੂਗੀ?
ਟਾਈਮ ਇਹਨੇ ਵੀਹ ਤਰੀਕ ਨੂੰ ਦਿਨ ਪੂਰੇ ਆ।
ਵੀਹ ਨੂੰ। ਆ ਵੱਡੀ ਬੁੱਢੀ ਫੁੱਲ ਆ ਗਈ ਹੈ ਨਾ, ਆ ਕਰਦੀ ਆ ਚੌੜ ਪੂਰੀ ਹੈ ਨਾ।
ਹਾਂਜੀ, ਬਹੁਤ ਵੱਡੀ ਹੈ ਜੀ ਬੱਚੀ। ਚੌੜ ਦਾ ਫਿਰ ਇਹ ਨਵਾਂ ਹਾਣਾ ਜੀ, ਬਿਲਕੁਲ ਨਵੀਂ ਬੱਚੀ ਆ, ਐ ਲੇਵਾ ਲੁਬਾ ਪੂਰਾ ਤਾਰੂਗੀ ਬੱਚੀ।
ਆ ਕੱਦ ਵੱਡ ਵੀ ਫੁੱਲ ਵੱਡਾ, ਤੇ ਉਹੀ ਗੱਲ ਆ, ਕੰਡੇ ਕੱਢ ਦੂਗੀ ਇਹ ਜਦੋਂ ਰੈਡੀ ਹੋਊਗੀ ਜਾ ਕੇ, ਕਿਉਂਕਿ ਸੁਭਾਅ ਦੀ ਚੱਕਰ ਹੁੰਦਾ ਵੀ ਗਰਮ ਨਾ ਹੋਵੇ ਹਨਾ ਪਸ਼ੂ।
ਹਾਂਜੀ ਹਾਂ, ਪੂਰੀ ਰੈਡੀ ਜੇ। ਨਾ ਇਹ ਗਰਮ ਤਾਂ ਤੈਨੂੰ ਦੱਸਿਆ ਜੀ, ਮੂੰਹ 'ਚ ਥਣ ਪਾਈ ਫਿਰ ਉਹ ਤਾਂ ਵੀ ਨਹੀਂ, ਬੱਚਾ ਥੱਲੇ ਨਹੀਂ ਲੰਘ ਜੇ, ਕੁਛ ਵੀ ਨਹੀਂ ਕਹਿੰਦੀ ਜੀ।
ਠੀਕ ਆ ਗੱਲ ਆ। ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਇੱਥੇ ਰੋਕ ਲਾ, ਸ਼ਰਾਰਤ ਕਰਦੀ ਆ ਥੋੜੀ ਹੈ ਨਾ।
ਬਸ ਬੇਟੇ ਬਸ ਬਸ ਬਸ। ਸ਼ਰਾਰਤ ਤਾਂ ਫਿਰ ਐਂ ਕਰੂਗੀ ਇਹ। ਇਹਦੇ ਨੇੜੇ ਫੜ ਲੈ ਮੜੀ ਮੂਰੀ ਨਾ, ਨੇੜੇ ਫੜ ਲੈ।
ਆ ਘੁਮਾ ਲਿਆ ਨੇੜੋਂ ਨੇੜਿਓਂ ਫੜ ਕੇ ਲਿਆ ਆ ਨੇੜੇ। ਦੰਦਾਂ 'ਚ ਆ ਗਈ ਦੋ ਦੰਦ, ਸੂਆ ਸੂੰਦੀ ਆ ਪਹਿਲਾ, ਤੇ ਦਿਨ ਬਾਈ ਨੇ ਜਿਵੇਂ ਦੱਸਿਆ ਵੀ ਵੀਹ ਦੇ ਏੜ ਗੇੜੇ ਦੇ ਬਾਕੀ ਨੇ।
ਆ ਜਾ ਆ ਜਾ। ਪਹਿਲਾ ਸੂਆ ਜੀ। ਨਾ ਇਹਨੂੰ ਰਹਿਣ ਦੇ, ਇਤਨੇ ਬੱਜੀ ਰਹਿਣ ਦੇ
ਹਾਂ, ਵੀਹ ਦੇ ਦਿਨ ਇਹਦੇ ਵੀਹ ਵੀਹ ਕੁ ਦੇ ਏੜ ਗੇੜ ਨੇ। ਝੋਲ ਝੂਲ ਫੁੱਲ ਬਣਾਊਗੀ, ਕੱਦ ਬਿੱਡ ਵੀ ਫੁੱਲ ਡਬਲ ਹੈ ਤੇ ਲੰਬੀ ਲੰਬੀ ਵੀ ਸੁੱਖ ਨਾਲ ਫੁੱਲੇ ਆ ਗਈ। ਉਹ ਤੁਹਾਨੂੰ ਪਤਾ ਕਿਉਂਕਿ ਇਹ ਗਾਵਾਂ ਪਹਿਲੇ ਸੂਏ 'ਚ ਸ਼ਰਾਰਤ ਥੋੜੀ ਜਿਹੀ ਕਈ ਵਾਰੀ ਕਰਦੀਆਂ ਹੁੰਦੀਆਂ, ਵੀ ਉਦਾਂ ਸੁਭਾਅ ਦੀ ਠੰਡੀ ਆ,
ਨਾ। ਉਹ ਉਹ ਠੰਡੀ ਸੀਲ ਆ ਜੀ, ਉਹ ਨਹੀਂ ਕੁਛ ਵੀ ਹਿੱਲਣ ਵਾਲਾ ਕੰਮ ਨਹੀਂਗਾ। ਮੈਂ ਲੈ
ਸੁਭਾਅ ਦੀ ਆ ਗਈ ਠੰਡੀ ਸੀਲ। ਤੇ ਇੱਧਰ ਨੂੰ ਕਰ ਦੋ ਹੁਣ, ਆਹ ਬੱਚੀ ਤੇ ਮਾਰਦੀ ਕਰੀ।
ਹਾਂ ਇਹ ਬੱਚੀ ਨੇ ਇਦਾਂ ਬੱਚੀ ਉਹ ਦਿਖਾ ਦਿਓ ਜੀ, ਇਹਦਾ ਫਿਰ ਤੈਨੂੰ ਪਤਾ ਜੀ ਭੱਜਣ ਗਿਆ।
ਠੀਕ ਆ ਗੱਲ ਆ।
ਹਾਂ, ਇਹ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ।
ਇਹ ਦੰਦਾਂ 'ਚ ਕਿਵੇਂ ਹੋ?
ਐਰ ਸ਼ਹਿਰ ਚ ਆ ਗਈ, ਖੀਰੀ ਆ ਜੀ ਅਜੇ, ਖੀਰੀ ਆ ਜੀ,
ਖੀਰੀ ਆ, ਆ ਦੰਦਾਂ 'ਚ ਖੀਰੀ, ਸਾਢੇ ਚਾਰਾਂ ਦੀ ਗੱਭਣਾ।
ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ।
ਲੈ ਫਿਰ ਹੁਣ ਆਹ ਕੱਟੀ ਦਾ ਤੋਰ ਦੇ ਲੱਭੂ, ਤੇਰੇ ਮਗਰ ਖੜੀ ਆ ਜਿਹੜੀ ਆ, ਇਹਦੀ ਫੇਸ ਕੁਆਲਿਟੀ ਤੇ ਮਾਰਦੀ ਕਰੀ।
ਹਾਂ, ਤੋਰ ਦੇ ਮਾੜੀ ਜੀ।
ਸਿੰਗ ਬੰਦ ਆ ਗਿਆ ਜਮੀ ਓਏ,
ਹਾਂ ਜੀ, ਬਿਲਕੁਲ ਛੋਟੇ ਸਿੰਗ ਦੀ ਹੈ ਜੀ,
ਸਿੰਗ ਆ ਗਿਆ ਜਮਾ ਬੰਦ, ਹੌਲੀ ਤੋਰ ਦੇ ਘੂਰ ਦੇ ਮੂਹਰੋਂ। ਇਹ ਖੀਰੀ ਆ ਬਾਈ,
ਖੀਰੀ ਹੈ ਜੀ ਅਜੇ, ਗੱਭਣ ਹੈਗੀ ਹੈ ਜੀ ਇਹ ਕੋਈ ਅਠਾਰਾਂ ਕੁ ਦਿਨਾਂ ਦੀ।
ਗੱਭਣਾ। ਠੀਕ ਆ। ਟੀਕੇ ਲੱਗੇ ਹੋਏ ਨੇ?
ਜਿੰਨੇ ਵੀ ਟੀਕੇ ਲੱਗੇ ਹੋਏ ਜੀ, ਟੀਕੇ ਆਪਾਂ ਦਿਆਂਗੇ ਨਾਲ।
ਕਿਹੜੇ ਕਿਹੜੇ ਲੱਗੇ ਨੇ?
ਟੀਕੇ ਪਰ ਇਦਾਂ ਤੇ ਪਤਾ ਨਹੀਂਗਾ, ਪਰ ਇਹ ਆ ਵੀ ਟੀਕੇ ਜਿਹੜੇ ਜਿਹੜੇ ਲੱਗੇ ਹੋਏ ਟੀਕੇ ਚੰਗੇ ਆ।
ਠੀਕ ਆ ਜੀ। ਇੱਥੇ ਰੋਕ ਲਈ, ਇੱਥੇ ਰੋਕ ਲਈ, ਇੱਥੋਂ ਮਾਰਦੀ ਫੇਸ ਕੁਆਲਿਟੀ ਤੇ ਲਿਆ।
ਹਾਂ ਜੀ,
ਲਿਆ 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 ਲਿਆ, ਆ ਬੋਚ ਕੇ ਲਿਆ, ਤੁਸੀਂ ਤੋਰ ਦੋ ਤਾਂ ਆਉਂਦੀ ਨਹੀਂ ਹਿਸਾਬ ਚ। ਲਿਆ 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 ਲਿਆ,
ਨਿਆਣਾ ਨਾ ਛੋਟਾ ਬੱਚਾ ਦਾ ਮੂਰੀ ਨਹੀਂ ਨਾ ਪਈ ਹੋਈ।
ਬੋਚ ਕੇ ਲਿਆ। ਥਣ ਸਿੰਗਲ ਚਾਰ ਨਹੀਂ ਸਾਰੀਆਂ ਦੇ?
ਚਾਰੇ ਸਿੰਗਲ, ਚਾਰ ਹੀ ਚਾਰੇ।
ਆ ਹੋ ਜਾ ਹੋ ਜਾ ਬਾਈ ਬੰਨੇ ਨੂੰ ਮਾੜਾ ਜਿਹਾ ਇੱਥੋਂ ਇੱਥੋਂ ਦਿਖਾ ਦੇਣ ਦੇ ਬੰਨੇ ਹੋਇਆ ਇੱਥੋਂ ਦਿਖਾ ਦੀ ਗੈਰੀ ਓਏ, ਫੇਸ ਕੁਆਲਿਟੀ ਦਿਖਾ ਦੀ, ਕੱਦ ਕਾਠ ਦਿਖਾ ਦੀ, ਕਿਉਂਕਿ ਤੁਹਾਨੂੰ ਪਤਾ ਵੀ ਨਵੇਂ ਪਸ਼ੂ ਨੇ ਕਈ ਵਾਰੀ ਹੈ ਨਾ ਸ਼ਰਾਰਤ ਕਰ ਜਾਂਦੇ ਨੇ।
ਥਣਾਂ ਦੀ ਗਰੰਟੀ ਹੈ ਜੀ। ਠੀਕ ਹੈ, ਆਪਣੇ ਕੋਲ ਪਏ ਆ ਲੱਗੇ ਕੁਝ ਬੰਨੀ ਦੇ ਨਾ ਇੱਥੇ ਜਦੋਂ ਦੀ ਬਾਹਰ
ਹਾਂ, ਇੱਥੋਂ ਇੱਥੋਂ ਦਿਖਾ ਦੇ, ਸਿੰਗ ਆ ਗਿਆ ਜਮਾ ਬੰਦ, ਅਠਾਰਾਂ ਵੀਹ ਦਿਨ ਦੀ ਗੱਭਣ ਹੈ। ਤੇ ਆਹ ਝੋਟੀ ਤੇ ਵੀ ਮਾਰ ਦੇ ਕੈਮਰਾ, ਇਹਨੂੰ ਤੁਸੀਂ ਤੋਰ ਦੋ ਖੋਲ ਕੇ।
ਨਾ ਜੀ, ਮੈਂ ਤੋਰਦਾ।
ਹਾਂ, ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਵੀ ਇਹ ਮੇਰੇ ਮਹੀਨੇ ਕੁ ਦੇ ਲਵੇ ਹੋ ਗਈ ਹੈ ਜੀ, ਇੱਕ ਦੋ ਦਿਨ ਹਾਂ ਮਹੀਨੇ ਦੇ ਬਸ ਲਵੇ ਲੱਗੀਆਂ ਹੋਈਆਂ।
ਸਾਰੀਆਂ ਮਹੀਨੇ ਦੇ ਗੇੜ ਨੇ। ਇਹ ਦੰਦਾਂ 'ਚ ਕਿਵੇਂ ਆ ਜੀ?
ਇਹ ਦੋ ਦੰਦ ਆ ਜੀ, ਇਹ ਦੋ ਦੰਦ ਆ ਕੱਟੀ, ਉਹ ਠੰਡੀ ਹੈ ਜੀ ਇਹਦਾ, ਲੰਬੀ ਲੰਬੀ ਬਹੁਤ ਆ ਕੱਟੀ।
ਹਾਂ, ਇਹ ਦੋ ਦੰਦ ਆ, ਲੰਬੀ ਲੰਬੀ ਚੰਗੀ ਆ, ਸ਼ਕੀਨ ਵੀ ਫੁੱਲ ਆ ਨਾ,
ਹਾਂਜੀ, ਦੋ ਦੰਦ ਆ ਜੀ ਮੂੰਹੋਂ।
ਰਿੰਕਲ ਰੁੰਕਲ ਥੱਲੇ ਚੰਗੇ ਪੈਂਦੇ ਨੇ ਤੇ ਬਾਡੀ ਚੜਾਈ ਵਾਲੀ ਬਣਾਊਗੀ, ਸੋਹਣੀ ਬਾਡੀ ਦੀ ਕੱਟੀ ਬਣੂਗੀ ਅੱਗੇ ਜਾ ਕੇ।
ਹਾਂਜੀ ਹਾਂਜੀ ਹਾਂ,
ਤੇ ਚਮੜਾ ਆ ਗਿਆ ਬਿਲਕੁਲ ਪਤਲਾ ਤੇ ਬਰੀਕ ਚਮੜੇ ਚ ਆ ਗਈ। ਤਕਰੀਬਨ ਬਾਈ ਕੋਲੇ ਚਾਰ ਕੱਟੀਆਂ ਦਿਖਾਊਂਗਾ, ਕਿਸੇ ਭਰਾ ਨੇ ਚਾਰੇ ਲੈਣੀਆਂ ਹੋਈਆਂ ਉਹੀ ਜੀ ਗੱਲਬਾਤ ਹੋ ਜੂ, ਕੱਲੀਆਂ ਕੱਲੀਆਂ ਲੈਣੀਆਂ ਹੋਈਆਂ ਤਾਂ ਰੇਟ ਦੀ ਫਿਰ ਬਾਈ ਕਹਿੰਦਾ ਉਹੀ ਜੀ ਗੱਲਬਾਤ ਕਰ ਲਾਂਗੇ। ਇਹ ਆ ਗਈ ਦੋ ਨੰਬਰ ਵਾਲੀ, ਤੇ ਹੁਣ ਗਹਿਰੀ ਮਾਰਦੇ ਆ ਤੇ ਖੜੀ ਖੜੀ ਤੇ ਤਿੰਨ ਨੰਬਰ ਵਾਲੀ ਖੜੀ ਆ, ਦਿਖਾ ਦੇ ਇਹਨੂੰ। ਲੰਬੀ ਲੰਬੀ ਚੰਗੀ ਆ, ਕੱਦ ਵੀ ਚੰਗਾ ਬਣਾਊਗੀ, ਸਿੰਗ ਬਣਾਊਗੀ ਗੋਲ, ਸਿੰਗ ਗੋਲ ਰੱਖੂਗੀ।
ਇਹ ਉਹਦਾ ਇਹ ਦੁੱਧ ਚ ਸਾਰਿਆਂ ਨਾਲੋਂ ਜ਼ਿਆਦਾ ਇਹਦੀ ਰਿਕਾਰਡ ਹੈ ਇਹਦੀ ਮਾਂ ਦਾ ਜੀ। ਥੋੜੀ ਜਿਹੀ ਸੰਭੀ ਥੋੜੀ ਜਿਹੀ ਘੱਟ ਲਾ ਲਓ, ਸਿੰਗ ਥੋੜਾ ਜਿਹਾ ਖੁੱਲਾ ਉਹਦਾ।
ਠੀਕ ਠੀਕ ਆ ਗੱਲ।
ਗੱਦੀ ਦੇਖੋ ਥੱਲੇ ਇਹਦੀ, ਬਾਡੀ ਤੇ ਦੇਖੋ ਬਹੁਤ ਸੋਹਣੀ ਹੈ ਬਾਡੀ ਕੱਟੀ ਦੀ।
ਤੇ ਬਾਕੀ ਬਾਡੀ ਵਾਲੀ ਬਣੂਗੀ ਪਿਛਲੇ ਪਾਸੇ ਨੂੰ।
ਬਾਕੀ ਆਪਾਂ ਤਾਂ ਨਸਲ ਦੇਖ ਕੇ ਲਿਆਉਂਦੇ। ਕੱਟੀ ਥੱਲੇ ਥਣ ਦੇਖੋ,
ਆ ਥਣ ਦਿਖਾ ਗਰੀ ਓਏ, ਐਂ ਲੱਗਦਾ ਜਿਵੇਂ ਗੱਬਣਾ ਦੇ ਹੁੰਦੇ ਆ ਨਾ, ਆ ਗੱਬਣਾ ਵਾਲਾ ਸਿਸਟਮ ਹੀ ਆ, ਜਿਵੇਂ ਆਪਾਂ ਕਹਿੰਦੇ ਨਾ ਗੱਬਣੇ ਹੁੰਦੇ ਆ, ਬਰੀਕ ਫੁੱਲ ਆ ਗਈ ਕੱਟੀ।
ਗੱਬਣ ਵਾਲੇ ਥਣ ਆ ਜੀ ਦੇਖੋ। ਹਾਂ ਦੇ ਥਣ ਬਹੁਤ ਵੱਡੇ ਆ ਜੀ। ਹਾਂ ਜੀ, ਕੱਟੀ ਬਰੀਕੀਆਂ ਚ ਪੂਰੀ ਉਹਦਾ।
ਤੇ ਹੁਣ ਮਾਰਦੇ ਆ ਕੱਟੀ ਦੇ ਕੈਮਰਾ ਖੜੀ ਤੇ ਸਿੰਘ ਇਹਦਾ ਵੀ ਬੰਦ ਆ ਗਿਆ ਨਾ।
ਇਹ ਤਾਂ ਤੋਹਫਾ ਹੀ ਆ ਜੀ, ਇਹਦਾ ਤੋਹਫਾ ਜਮਾ ਕੱਟੀ ਦਾ।
ਆ ਸ਼ਕੀਨ ਸ਼ਕੂਨ ਦੇ
ਜੈਡ ਬਲੈਕ ਆ ਪੂਰੀ, ਸ਼ਕੀਨ ਚਕੂਨ ਜੈਡ ਬਲੈਕ ਆ ਜੀ ਸਾਰੀ ਪੂੰਝੜ ਤੱਕ।
ਪੂੰਜੜ ਤੱਕ ਜੈਡ ਬਲੈਕ ਆ ਗਈ। ਆ ਤੋਰ ਦੋ ਇਹਨੂੰ ਮਾੜੀ ਜੀ ਖੋਲ ਕੇ। ਇਹ ਆ ਗਈ ਜੈਡ ਬਲੈਕ।
ਇਹ ਵੀ ਮੋਰ ਦੰਦਾਂ 'ਚ ਖੀਰੀ ਹੈ ਜੀ ਇਹ।
ਦੰਦਾਂ 'ਚ ਕਿਵੇਂ ਬਾਈ? ਉਹ ਜਿਹੜੀ ਨਾਲ ਵਾਲੀ ਦਿਖਾਈ ਆ ਉਹ ਵੀ ਖੀਰੀ ਆ,
ਨਹੀਂ, ਉਹ ਦੋ ਦੰਦ ਆ ਜੀ।
ਆ ਖੁੱਲੇ ਸਿੰਗ ਵਾਲੀ।
ਹਾਂ ਜੀ, ਉਹ ਦੋ ਦੰਦ ਆ।
ਠੀਕ ਆ ਗੱਲ। ਆ ਇਹ
ਇਹ ਖੀਰੀਆਂ ਜੀ, ਦੋ ਖੀਰੀਆਂ, ਦੋ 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 ਦੰਦ ਆ।
ਚੰਗੀ ਸੰਭਾਲ ਕਰੀ ਹੋਈ ਆ ਕਿਸੇ ਨੇ ਨਾ।
ਹਾਂ ਜੀ, ਬਹੁਤ ਸਾਂਭੀ ਹੋਈ ਆ ਕੱਟੀ।
ਆ ਘੁਮਾ ਲਿਓ, ਲਿਓ ਲਿਓ। ਟੀਕਾ ਇਹਦੇ ਵੀ ਲੱਗਿਆ ਹੋਇਆ ਜੀ?
ਇਹਦੇ ਵੀ ਟੀਕਾ ਲੱਗਾ ਹੋਇਆ ਜੀ। ਇਹਦੇ ਇਹ ਥੋੜੇ ਦਿਨਾਂ ਦੀ ਹੈ ਤਾਂ ਮੇਰਾ ਖਿਆਲ ਪੰਦਰਾਂ ਕੁ ਦਿਨਾਂ ਦੀ ਹੈ ਜੀ ਇਹ।
ਠੀਕ ਹੈ ਗੱਲ, ਮਹੀਨੇ ਦੇ ਅੰਦਰ ਅੰਦਰ ਲੱਗਿਆ ਹੋਇਆ ਟੀਕਾ ਇਹਨਾਂ ਚਾਰਾਂ ਦੇ।
ਹਾਂ ਜੀ ਹਾਂ ਜੀ ਹਾਂ, ਸਾਰੇ ਸਿੰਗਲ ਚਾਰ ਹੀ ਆ ਜੀ।
ਥਣ ਚਾਰਾਂ ਦੀ ਸਿੰਗਲ ਚਾਰ ਆ ਗਏ ਬਾਈ। ਆ ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਬਾਈ ਦਾ ਨੰਬਰ ਆ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ।
ਹਾਂ ਜੀ।
ਇਹਨਾਂ ਪਸ਼ੂਆਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।